ਸਤਿ ਸ੍ਰੀ ਅਕਾਲ ਪਸ਼ੂ ਪਾਲਕ ਵੀਰੋ, ਮੈਂ ਤੁਹਾਡਾ ਆਪਣਾ ਡੰਗਰਾਂ ਦਾ ਡਾਕਟਰ। ਵੀਰੋ, ਅੱਜ ਦਾ ਟੌਪਿਕ ਉਹਨਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਹੋਣ ਵਾਲਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਦੁਧਾਰੂ ਡੰਗਰ, ਗਾਂ, ਮੱਝ, ਬੱਕਰੀਆਂ ਰੱਖੀਆਂ ਹੋਈਆਂ ਨੇ। ਅੱਜ ਮੈਂ ਵੀਰੋ ਉਹਨਾਂ ਨੂੰ ਜਿਹੜੇ ਡੰਗਰ ਨੂੰ ਤਕਲੀਫ ਦੁੱਧ ਦੇ ਵਿੱਚ ਸਮੈਲ ਆਉਂਦੀ ਹੈ ਜਾਂ ਦੁੱਧ ਪੀਣ ਨੂੰ ਸਵਾਦ ਨਹੀਂ ਲੱਗ ਰਿਹਾ, ਤਾਂ ਇਹ ਮੇਰੀ ਜਿਹੜੀ ਵੀਡੀਓ ਹੈ ਵੀਰੋ ਐਂਡ ਤੱਕ ਦੇਖਣ ਕਿ ਮੈਂ ਕੀ ਕਹਿ ਰਿਹਾ ਤੁਹਾਨੂੰ ਚ ਕੀ ਸਮਝਾ ਰਿਹਾ। ਸਿਰਫ ਇੱਕ ਟੀਕੇ ਨਾਲ ਤੁਹਾਨੂੰ ਦੱਸੂਗਾ ਮੈਂ ਕਿ ਤੁਸੀਂ ਜਿਹੜੀ ਦੁੱਧ ਖਰਾਬ ਹੈ ਜਾਂ ਦੁੱਧ ਤੁਸੀਂ ਲਾਲੀ ਆ ਰਹੀ ਹੈ ਵਿੱਚੋਂ ਜਾਂ ਸਮੈਲ ਆ ਰਹੀ ਹੈ ਜਾਂ ਟੇਸਟ ਨਹੀਂ ਬਣ ਰਿਹਾ ਦੁੱਧ ਦਾ, ਤਾਂ ਉਹਦੀ ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ ਇਹਦੇ ਵਿੱਚ। ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਵੀਰੋ ਹਲਦੀ, 50 ਗ੍ਰਾਮ ਹਲਦੀ ਇੱਕ ਦਿਨ ਛੱਡ ਕੇ ਲਗਾਤਾਰ 10 ਦਿਨ, ਇੱਕ ਦਿਨ ਛੱਡ ਕੇ। ਉਹ ਦੇਣੀ ਕਿਵੇਂ ਹੈ? ਉਹ ਤੁਸੀਂ ਕੋਈ ਕੈਲਸ਼ੀਅਮ ਲੈ ਲਿਓ ਵੀਰੋ, ਹਿਮਾਲਿਆ ਦਾ ਆਉਂਦਾ, ਵੇਅਰਵੈਕ ਦਾ ਆਉਂਦਾ, ਟੋਇਟਾ ਦਾ ਆਉਂਦਾ, ਬਹੁਤ ਤਰ੍ਹਾਂ ਦੇ ਕੈਲਸ਼ੀਅਮ ਆ ਰਹੇ ਨੇ ਵੀਰੋ ਮਾਰਕੀਟ ਦੇ ਵਿੱਚ। ਉਹ ਕੈਲਸ਼ੀਅਮ 100 ml calcium ਦੇ ਵਿੱਚ 50 ਗ੍ਰਾਮ ਹਲਦੀ 10 ਦਿਨ ਦੇਣੀ ਹੈ ਤੁਸੀਂ ਇੱਕ ਦਿਨ ਛੱਡ ਕੇ। ਤੇ ਨਾਲ ਹੀ ਤੁਸੀਂ ਵੀਰੇ ਇੰਜੈਕਸ਼ਨ ਲਾਉਣਾ ਐਮਐਸਐਫ। ਐਮਐਸਐਫ ਜਾਂ 2500 mg ਮਿਲ ਜੇ ਤੁਹਾਨੂੰ, ਜਾਂ ਮਿਲ ਜੇ ਤੁਹਾਨੂੰ 3000 mg। ਤਿੰਨ ਟੀਕੇ ਲਾਉਣੇ ਨੇ ਵੀਰੋ ਉਹ, ਇੱਕ ਦਿਨ ਛੱਡ ਕੇ ਉਹ ਵੀ। ਨਾਲ ਹੀ ਤੁਸੀਂ ਉਹਨੂੰ ਲੀਵਰ ਦੀਆਂ ਟੌਨਿਕ ਕੋਈ ਵੀ, ਜਿਵੇਂ ਬੈਲਾਮਿਲ ਵਗੈਰਾ ਹੋ ਗਈ ਜਾਂ ਲਿਵ 52 ਹੋ ਗਈ, ਬਰੋਟੋਨ ਹੋ ਗਈ, ਕੋਈ ਵੀ ਤੁਹਾਨੂੰ ਮਿਲਦੀ ਹੈ ਵੀਰੋ, ਉਹ ਤੁਸੀਂ ਨਾਲ ਤੁਸੀਂ ਦੇ ਸਕਦੇ ਹੋ ਉਹਦੇ। ਉਹਦੇ ਨਾਲ ਵੀਰੋ ਇਹ ਹੋਣਾ ਕਿ ਜਿਹੜਾ ਤੁਹਾਡਾ ਦੁੱਧ ਹੈ, ਦੁੱਧ ਤੁਹਾਡਾ ਸਹੀ ਹੋ ਜਾਣਾ, ਇਨਫੈਕਸ਼ਨ ਵਗੈਰਾ ਜਾਂ ਕੋਈ ਜਰਾਸੀਮ ਬਣ ਰਹੇ ਨੇ ਅੰਦਰ, ਉਹ ਬਿਲਕੁਲ ਹੀ ਸਹੀ ਹੋ ਜਾਣਗੇ। ਤੁਹਾਨੂੰ ਮੈਂ ਦਵਾਈਆਂ ਵੀ ਦੱਸ ਰਿਹਾ, ਟੀਕਾ ਵੀ ਦੱਸ ਰਿਹਾ ਕਿਹੜਾ ਹੁੰਦਾ ਐਮਐਸਐਫ। ਐਮਐਸਐਫ ਟੀਕਾ ਹੁੰਦਾ ਵੀਰੋ, 400, 450, 500, 550 ਦੇ ਰੇਂਜ ਦੇ ਵਿੱਚ ਮਿਲ ਜਾਂਦਾ। ਤੇ ਕੈਲਸ਼ੀਅਮ ਕੋਈ ਮਰਜ਼ੀ ਲੈ ਲਿਓ ਵੀਰੋ, ਇਹ ਤੁਹਾਨੂੰ ਤੁਹਾਡੀ ਇੱਛਾ, ਜਿਹੜੀ ਮਰਜ਼ੀ ਕੈਲਸ਼ੀਅਮ ਤੁਸੀਂ ਵਰਤ ਸਕਦੇ ਹੋ। ਤੇ ਨਾਲ ਹੀ ਤੁਸੀਂ ਜੇ ਹੋ ਸਕੇ ਤਾਂ ਫੈਟ ਪਲੱਸ ਆਉਂਦੀ ਹੈ ਵੀਰੋ, ਜਿਵੇਂ ਰੂਮਨ, ਜਿਹੜਾ ਉਹਨਾਂ ਦਾ ਪੇਟ ਹੈ, ਪਾਚਨ ਕਿਰਿਆ ਸੈੱਟ ਕਰ ਸਕਦਾ, ਉਹ ਵੀ ਤੁਸੀਂ ਨਾਲ ਨਾਲ ਦੇ ਸਕਦੇ ਹੋ ਇਹਦੇ। ਤੇ ਵੀਰੋ, ਹੋਰ ਵੀ ਜਾਣਕਾਰੀ ਵਾਸਤੇ ਆਪਣੇ YouTube channel ਨੂੰ ਫੋਲੋ ਕਰੋ, ਇਹਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ ਤੇ ਅੱਗੇ ਲੋੜਵੰਦਾਂ ਤੱਕ ਵੀਡੀਓ ਪਹੁੰਚਾਓ ਤੇ ਕਿਸੇ ਮੇਰੇ ਵੀਰ ਭਾਈ ਦਾ ਭਲਾ ਹੋ ਸਕੇ। ਜੇ ਵੀਰੋ ਵੀਡੀਓ ਮੇਰੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਨੇ, ਇਹਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।